ਸੁੱਖੀ।
ਹਾਂ ਭੈਣੇ। ਭੈਣੇ ਤੂੰ ਕਿੱਧਰ ਤੜਕੇ ਤੜਕੇ ਸਜੀ ਸਵਾਰੀ ਫਿਰਦੀ ਐ?
ਭੈਣੇ ਮੈਂ ਰੱਖੜੀ ਬੰਨਣ ਜਾਂਦੀ ਸੀ।
ਰੱਖੜੀਆਂ ਤਾਂ ਭੈਣ ਤੜਕੇ ਨੇ।
ਹਾਂ ਫਿਰ ਉਹ ਮੇਰੀ ਭਾਬੀ ਵੀ ਜਾਊਗੀ ਨਾ ਸਵੇਰੇ, ਤਾਂ ਕਰਕੇ ਫਿਰ ਵੀਰਾ ਉਹਦੇ ਨਾਲ ਜਾਊਗਾ।
ਅੱਛਾ।
ਮੈਂ ਕਿਹਾ ਚੱਲ ਅੱਜ ਹੀ ਬੰਨਿਆ ਵਾ।
ਅੱਛਾ ਭੈਣੇ, ਮੇਰਾ ਭਾਈ ਤਾਂ ਉਰੀ ਆਊਗਾ ਰੱਖੜੀ ਬਣਾਉਣ।
ਹਲੇ ਭੈਣੇ ਤੇਰਾ ਭਾਈ ਕੁਆਰਾ ਹੈਗਾ, ਜਦੋਂ ਵਿਆਹਿਆ ਗਿਆ ਨਾ ਫੇਰ ਦੇਖੀ ਕਿੰਨਾ ਕੁ ਟਾਈਮ ਲੱਗਦਾ ਉਹਨੂੰ।
ਫੇਰ ਭੈਣੇ ਚੱਲ ਮੈਂ ਵਗ ਜਿਆ ਕਰੂੰਗੀ।
ਹਾਂ ਚੱਲ ਠੀਕ ਹੈ ਭੈਣੇ, ਜਿਵੇਂ ਤੈਨੂੰ ਸਹੀ ਲੱਗੇ। ਲੈ ਤੂੰ ਤਾਂ ਮੈਨੂੰ ਗੱਲਾਂ ਗੱਲਾਂ 'ਚ ਹੀ ਲੇਟ ਕਰਾਏਗੀ।
ਲੇਟ ਤਾਂ ਤੂੰ ਕਾਹਨੂੰ ਹੋਣੀ ਐ, ਤੈਨੂੰ ਭੈਣੇ ਪੇਕੇ ਜਾਣ ਦੀ ਕਾਹਲੀ ਹੋ ਰਹੀ ਹੈਗੀ।
ਹੋਰ ਭੈਣੇ ਲੈ ਪੇਕੇ ਜਾਣ ਦੀ ਤਾਂ ਕਾਹਲੀ ਹੁੰਦੀ ਹੋਈ ਐ।
ਭੈਣੇ ਉਸ ਘਰ ਜਾਣ ਦੀ ਤਾਂ ਖੁਸ਼ੀ ਅੱਡੇ ਹੁੰਦੀ ਹੈਗੀ।
ਹਾਂ ਇਹ ਤਾਂ ਹੈ ਭੈਣੇ। ਤੂੰ ਐ ਕਰੀ, ਪਾਪੇ ਹੋਰੀ ਖੇਤੋਂ ਆਉਣਗੇ ਨਾ, ਚਾਬੀ ਲੈ ਜਾਣਗੇ ਫੜ ਕੇ। ਫੋਨ ਮੈਂ ਕਰਦਾ ਉਹਨਾਂ ਨੂੰ, ਦੱਸਤਾ ਵੀ ਰੋਟੀ ਰੂਟੀ ਮੈਂ ਬਣਾ ਰੱਖੀ ਹੈਗੀ।
ਚੱਲ ਕੋਈ ਨਾ ਭੈਣੇ, ਆਵਾਜ਼ ਮਾਰ ਕੇ ਚਾਬੀ ਲੈ ਜਾਣਗੇ ਫੜ ਕੇ।
ਹਾਂ ਲੈ ਭੈਣੇ ਆ ਚਾਬੀ।
ਭੈਣੇ ਪੇਕਿਆਂ ਖਾਤਰ ਕੀ ਲੈ ਕੇ ਜਾਣੀ ਆ ਡੋਲੂ ਚ?
ਓਹੋ ਮੈਂ ਤਾਂ ਪੇਕੇ ਜਾਣ ਦੀ ਖੁਸ਼ੀ-ਖੁਸ਼ੀ ਚ ਭੁੱਲ ਹੀ ਗਈ, ਦੁੱਧ ਸੀਗਾ, ਦੁੱਧ ਹੀ ਨੂੰ ਪਾਉਣਾ ਹੈਗਾ।
ਅੱਛਾ।
ਹੋਰ।
ਦੇਖੀ ਭੈਣੇ ਕਦੇ ਖੁਸ਼ੀ ਖੁਸ਼ੀ ਚ ਹੋਰੇ ਬੱਸ ਤੇ ਚੜ ਜੇ।
ਚੰਗਾ ਤੂੰ ਤਾਂ ਮੈਨੂੰ ਗੱਲਾਂ ਲਾਈ ਜਾਨੀ ਐ, ਜਾਨੀ ਆ ਮੈਂ।
ਬੌਲੀ ਨੇ ਭਾਈ ਨੂੰ ਮਿਲਣ ਦੀ ਖੁਸ਼ੀ ਚ ਦਿਮਾਗ ਹਲਿਆਣਾ ਆਇਆ ਕਰਕੇ ਆ ਜਾ ਨੀ ਸੰਦੀਪ।
ਦੁੱਧ ਵੀ ਉਰੇ ਟੰਗ ਰਿਹਾ, ਲੱਗਦਾ ਦੁੱਧ ਹੀ ਆਇਆ ਨਹੀਂ ਹੋਣਾ। ਸੁੱਖੀ ਭੈਣੇ ਚਾਬੀ ਦੀ।
ਭੈਣੇ ਤੂੰ ਆ ਵੀ ਗਈ।
ਹਾਂ ਭੈਣੇ ਕੰਮ ਜਿਹਾ ਹੋ ਗਿਆ ਸੀ ਮੈਨੂੰ।
ਕੰਮ? ਤੈਨੂੰ ਕੀ ਕੰਮ ਹੋ ਗਿਆ ਭੈਣੇ?
ਹੈਗਾ ਸੀ ਭੈਣੇ ਕੋਈ ਕੰਮ।
ਭੈਣੇ ਅੱਧਾ ਘੰਟਾ ਤੈਨੂੰ ਗਈ ਨੂੰ ਨਹੀਂ ਹੋਇਆ ਹਜੇ, ਤੂੰ ਵਾਪਸ ਵੀ ਆ ਗਈ। ਕੰਮ ਕੁੰਮ ਨਹੀਂ ਭੈਣੇ ਤੈਨੂੰ ਹੋਇਆ, ਕੋਈ ਗੱਲ ਹੋਈ ਹੋਣੀ ਭੈਣੇ।
ਨਹੀਂ ਸੁੱਖੀ ਮੈਨੂੰ ਕੰਮ ਹੋ ਗਿਆ, ਗੱਲ ਨਹੀਂ ਕੋਈ ਹੋਈ ਹੈਗੀ।
ਸੰਦੀਪ ਚੱਲ ਤੂੰ ਉੱਥੇ ਬੈਠ ਕੇ ਨਾ ਪਾਣੀ ਲੈ ਕੇ ਆਈ। ਲੈ ਭੈਣੇ ਪਾਣੀ ਪੀ ਲੈ।
ਨਾ ਸੁੱਖੀ ਤੇ ਨਹੀਂ ਮੈਨੂੰ।
ਨਾ ਭੈਣੇ ਇੰਨੀ ਗਰਮੀ ਚ ਆਈ ਆ, ਪਾਣੀ ਤਾਂ ਪੀ ਲੈ। ਭੈਣੇ ਕੋਈ ਨਾ ਕੋਈ ਗੱਲ ਜ਼ਰੂਰ ਹੋਈ ਹੈ, ਜੇ ਤੂੰ ਮੈਨੂੰ ਆਪਦੀ ਭੈਣ ਮੰਨਦੀ ਹੈ ਨਾ ਤਾਂ ਮੈਨੂੰ ਗੱਲ ਦੱਸ ਦੇ, ਜੇ ਤੂੰ ਨਹੀਂ ਮੰਨਦੀ ਭਾਈ ਤਾਂ ਨਾ ਦੱਸ, ਪਰ ਮੈਂ ਤੈਨੂੰ ਆਪਦੀ ਭੈਣ ਮੰਨਦੀ ਹਾਂ। ਤੂੰ ਮੰਨਦੀ ਹੈ ਨਾ ਮੈਨੂੰ ਭੈਣ ਆਪਦੀ?
ਸੁੱਖੀ, ਮੈਂ ਹਲੇ ਨਾ ਬੱਸ ਅੱਡੇ 'ਤੇ ਹੀ ਪਹੁੰਚੀ ਸੀਗੀ, ਇੰਨੇ ਨੂੰ ਮੇਰੀ ਭਾਬੀ ਦਾ ਫੋਨ ਆ ਗਿਆ।
ਕੀ ਕਹਿੰਦੀ ਭੈਣੇ ਤੇਰੀ ਭਾਬੀ?
ਭਾਬੀ ਕਹਿੰਦੀ ਅਸੀਂ ਸਾਰੇ ਨਾ ਸ਼ਿਮਲੇ ਜਾਈ ਜਾਂਦੇ ਹਾਂ ਘੁੰਮਣ, ਆਪਦੇ ਭਾਈਆਂ ਨਾਲ ਗਈ ਹੈ। ਸ਼ਿਮਲਾ ਦੇ ਟ੍ਰਿਪ ਤੇ ਜਾਂਦੇ ਹਾਂ ਅਸੀਂ, ਕਹਿੰਦੀ ਤੂੰ ਫੇਰ ਆ ਜੀ।
ਭੈਣੇ, ਸ਼ਿਮਲਾ ਦੀ ਟ੍ਰਿਪ ਤੇ? ਫਿਰ ਤੇਰਾ ਭਾਈ ਤਾਂ ਨਹੀਂ ਗਿਆ ਹੋਣਾ ਭੈਣੇ?
ਨਹੀਂ ਸੁੱਖੀ, ਭਾਈ ਵੀ ਗਿਆ ਮੇਰਾ ਨਾਲ। ਮੇਰੀ ਭਾਬੀ ਦੇ ਭਾਈ ਦੀ ਨਾ ਨੌਕਰੀ ਲੱਗੀ ਹੈਗੀ ਤੇ ਉਹਨਾਂ ਨੇ ਪਾਰਟੀ ਦਿੱਤੀ ਹੈ ਸ਼ਿਮਲਾ ਦੇ ਟ੍ਰਿਪ ਦੀ, ਤਾਂ ਮੇਰਾ ਭਾਈ ਵੀ ਨਾਲ ਹੀ ਗਿਆ ਗਾ।
ਹੇ ਬੌਲੀ, ਸ਼ਿਮਲਾ ਦੀ ਟ੍ਰਿਪ ਦੇ ਮੁੱਲ ਦੇ ਸਾਹਮਣੇ ਤੇਰੀ ਰੱਖੜੀ ਦਾ ਕੀ ਮੁੱਲ ਰਹਿ ਗਿਆ?
ਸਹੀ ਕਿਹਾ ਭੈਣੇ, ਮੇਰੀ ਇਸ ਰੱਖੜੀ ਦਾ ਮੁੱਲ ਤਾਂ ਸ਼ਿਮਲਾ ਦੀ ਟ੍ਰਿਪ ਦੇ ਮੁੱਲ ਦੇ ਸਾਹਮਣੇ ਜਮਾਂ ਘੱਟ ਗਿਆ।
ਇਹ ਤਾਂ ਭੈਣੇ ਉਸ ਭਾਈ ਦੀ ਸੋਚ ਤੇ ਡਿਪੈਂਡ ਹੈ ਵੀ ਉਹਦੀ ਭੈਣ ਦੀ ਬੰਨੀ ਹੋਈ ਰੱਖੜੀ ਦਾ ਕੀ ਮੁੱਲ ਲਾਉਂਦਾ ਹੈ।
ਸੁੱਖੀ, ਚਾਬੀ ਲਿਆ ਦੇ ਭੈਣੇ।
ਲਿਆਦਾ ਨਹੀਂ ਆ ਭੈਣੇ। ਚਾਹ ਤਾਂ ਨਹੀਂ ਪੀਣੀ ਭੈਣੇ?
ਨਾ ਨਾ, ਚਾਬੀ ਲਿਆ ਦੇ।
ਮੈਂ ਲਿਆਨੀ ਆ ਭੈਣੇ।
ਸੁੱਖੀ, ਸੰਦੀਪ ਨੇ ਮੂੰਹ ਕਿਵੇਂ ਲਟਕਾ ਰੱਖਿਆ ਹੈ?
ਮੰਮੀ, ਪਹਿਲਾਂ ਤਾਂ ਇਹਦੀ ਭਰਜਾਈ ਨੇ ਬੁਲਾ ਲਈ ਰੱਖੜੀ ਬੰਨਣ ਵਾਸਤੇ, ਫੇਰ ਮਿਲੀ ਨਹੀਂ ਹੈਗੀ ਘਰੇ, ਆਪ ਘੁੰਮਣ ਵਗ ਗਈ।
ਘੁੰਮਣ? ਕਿਉਂ ਘੁੰਮਣ ਕਿਉਂ ਬਾਗੀ, ਜਦੋਂ ਇਹਨੂੰ ਬੁਲਾ ਹੀ ਲਿਆ ਤਾਂ ਰੱਖੜੀ ਬੰਨਣ ਨੂੰ?
ਮੰਮੀ, ਇਹਦੀ ਭਾਬੀ ਦੇ ਭਾਈ ਦੀ ਨੌਕਰੀ ਲੱਗੀ ਸੀਗੀ, ਕਹਿੰਦਾ ਮੈਂ ਤੁਹਾਨੂੰ ਪਾਰਟੀ ਦਊਂਗਾ, ਸਿਮਲੇ ਘੁੰਮਣ ਵਗ ਗਏ, ਨਾਲੇ ਇਸਦੇ ਭਾਈ ਨੂੰ ਵੀ ਲੈ ਗਏ। ਦੇਖ ਲੈ ਮੰਮੀ, ਕਿੰਨੀ ਮਾੜੀ ਹੈ ਇਹਦੀ ਭਾਬੀ, ਜਮੀ ਨਹੀਂ ਸੋਚਿਆ ਇਹਦੀ ਭਾਬੀ ਨੇ ਇਹਦੇ ਬਾਰੇ।
ਨਹੀਂ, ਭਾਬੀ ਨੀ ਮਾੜੀ ਐ, ਇਹਦਾ ਭਾਈ ਮਾੜਾ ਹੈ। ਉਹਨੂੰ ਸੋਚਣਾ ਸੀ ਵੀ ਐਡਾ ਤਿਉਹਾਰ ਹੈ, ਮੇਰੀ ਭੈਣ ਆਊਗੀ ਰੱਖੜੀ ਬੰਨਣ, ਉਹਨੂੰ ਸੋਚਣਾ ਸੀ।
ਮੰਮੀ, ਲੈ ਕੇ ਤਾਂ ਇਹਦੀ ਭਰਜਾਈ ਇਹ ਗਈ ਇਹਦੇ ਭਾਈ ਨੂੰ, ਵੀ ਇਹਦੀ ਭਰਜਾਈ ਜਵਾਬ ਵੀ ਦੇ ਸਕਦੀ ਸੀ ਆਪਦੇ ਭਾਈਆਂ ਨੂੰ, ਨਾ ਭਾਈ ਅਸੀਂ ਨਹੀਂ ਜਾਂਦੇ, ਵੀ ਮੇਰੀ ਤਾਂ ਨਣਦ ਆਈ ਜਾਂਦੀ ਹੈ ਭਾਈ ਰੱਖੜੀਆਂ ਬੰਨਣ।
ਜਵਾਬ ਤਾਂ ਇਹਦੇ ਭਾਈ ਨੂੰ ਦੇਣਾ ਸੀ ਵੀ ਮੇਰੀ ਭੈਣ ਰੱਖੜੀ ਬੰਨਣ ਆਈ ਜਾਂਦੀ ਹੈ, ਵੀ ਰੱਖੜੀ ਬਣਾ ਕੇ ਵਗ ਚੱਲਾਂਗੇ, ਉਹਨੂੰ ਇਹ ਜਵਾਬ ਦੇਣਾ ਤੇ ਅੱਗੋਂ।
ਮੰਮੀ, ਇਹਦਾ ਭਾਈ ਤੇ ਭਾਬੀ ਤਾਂ ਤਾਂ ਵਗ ਗਏ ਵੀ ਮੇਰੇ ਭਾਈ ਦੀ ਨੌਕਰੀ ਲੱਗੇ ਦੀ ਭਾਬੀ ਨੂੰ ਐ ਹੋ ਗਿਆ ਵੀ ਅਸੀਂ ਫਰੀ ਸ਼ਿਮਲਾ ਘੁੰਮ ਆਵਾਂਗੇ, ਸਾਡਾ ਕੋਈ ਪੈਸਾ ਨਹੀਂ ਲੱਗਣਾ ਹੈਗਾ।
ਫਿੱਟੇ ਮੂੰਹ ਇਹੋ ਜਿਹੇ ਭਾਈ ਦੇ, ਜਿਹੜਾ ਉਹ ਲਾਲਚ 'ਚ ਆ ਗਿਆ ਕਿ ਵੀ ਫਰੀ ਦਾ ਮੈਂ ਘੁੰਮ ਕੇ ਆਉਂਗਾ, ਵੀ ਮੇਰਾ ਕੋਈ ਪੈਸਾ ਨਹੀਂ ਲੱਗੂਗਾ। ਨਹੀਂ, ਉਹਨੂੰ ਜਮੀ ਨਹੀਂ ਦੇਖਿਆ ਵੀ ਮੇਰੇ ਕੱਲੀ ਕੱਲੀ ਭੈਣ ਹੈ, ਮੇਰੀ ਭੈਣ ਰੱਖੜੀ ਬੰਨਣ ਆਊਗੀ, ਵੀ ਨਾਲੇ ਮੇਰਾ ਗੁੱਟ ਸੁੰਨਾ ਰਹੂਗਾ। ਇਹੋ ਜਿਹੇ ਫਿੱਟੇ ਮੂੰਹ ਭਾਈ ਦੇ।
ਦੇਖੀ ਮੰਮੀ, ਰੋਣ ਆਈ ਹੋ ਰਹੀ ਹੈ ਵਿਚਾਰੀ।
ਰੋਵੇ ਨੀ ਤਾਂ ਹੋਰ ਕੀ ਕਰੇ, ਭਾਈ ਜਿਉਂਦਾ ਹੋਵੇ, ਭੈਣ ਦੀ ਰੱਖੜੀ ਨਾ ਬੰਨੇ। ਚੱਲ ਮਾੜਾ ਮੋਟਾ ਦਿਲਾਸਾ ਦੇਵਾਂਗੇ ਇਹਨੂੰ, ਉਹਨਾਂ ਨੇ ਤਾਂ ਕਰਤੀ ਜਿਹੜਾ ਕੁਛ ਕਰਨਾ ਸੀ।
ਲੈ ਭੈਣੇ ਚਾਬੀ।
ਹੌਸਲਾ ਕਰ ਧੀਏ, ਹੌਸਲਾ ਕਰ। ਇਹੋ ਜਿਹੇ ਭਾਈ ਖਾਤਰ ਕਿਉਂ ਧੀਏ ਮਨ ਦੁਖੀ ਕਰਦੀ ਐ? ਜਿਹੜਾ ਰੱਖੜੀ ਬਣਾਉਣ ਤੋਂ ਪਹਿਲਾਂ ਹਿਸਾਬ ਕਿਤਾਬ ਕਰਕੇ ਘੁੰਮਣ ਗਿਆ ਹੋਵੇ, ਰੱਖੜੀ ਵੀ ਨਾ ਬਣਾ ਕੇ ਗਿਆ ਹੋਵੇ, ਉਹ ਕੀ ਤੇਰੇ ਦੁੱਖਾਂ 'ਚ ਖੜੂਗਾ ਅੱਗੇ ਆ ਕੇ ਧੀਏ? ਚਾਹੇ ਤਾਂ ਧੀਏ ਐਂ ਲਾ ਲੈ ਵੀ ਤੇਰੀ ਭਾਬੀ ਮਾੜੀ ਆਈ ਹੋਵੇ ਤੁਹਾਡੇ ਘਰੇ, ਚਾਹੇ ਐਂ ਮੰਨ ਲੈ ਵੀ ਤੇਰੇ ਭਾਈ ਦਾ ਸੱਚ ਸਾਹਮਣੇ ਆਇਆ ਹੋਵੇ। ਕੋਈ ਵੀ ਭਾਈ ਧੀਏ ਰੱਖੜੀ ਬਣਾਉਣਾ ਨਹੀਂ ਛੱਡਦਾ ਜਿਉਂਦਾ ਜਿਉਂਦਾ। ਤੇਰਾ ਭਾਈ ਹਿਸਾਬ ਕਿਤਾਬ ਕਰਕੇ ਉਹ ਘੁੰਮਣ ਗਿਆ ਫਰੀ ਖਾਤਰ। ਜੇ ਉਹਨੂੰ ਘੁੰਮਣ ਜਾਣਾ ਸੀ, ਉਰੋਂ ਦੀ ਆ ਜਾਂਦਾ, ਨਾਲੇ ਤੇਤੋਂ ਧੀਏ ਰੱਖੜੀ ਬਣਾ ਜਾਂਦਾ, ਨਾਲੇ ਤੇਰਾ ਮਨ ਰਹਿ ਜਾਂਦਾ। ਕੱਲਾ ਹੀ ਭਾਈ ਤੇਰੇ
ਹਾਂ।
ਹੈ? ਬੋਲੇ ਨੇ ਜਮੀ ਨਹੀਂ ਸੋਚੀ ਹੈ, ਫਿੱਟੇ ਮੂੰਹ ਤੇਰੇ। ਕੋਈ ਨਹੀਂ ਧੀਏ, ਮਨ ਨਾ ਦੁਖੀ ਕਰ, ਕੋਈ ਗੱਲ ਨਹੀਂ। ਜਿਹੋ ਜਿਹਾ ਉਹਨਾਂ ਨੂੰ ਤਰੀਕਾ ਸੀ, ਇਹੋ ਜਿਹੇ ਆਪਦਾ ਵਰਤ ਲਿਆ। ਜਿਹੋ ਜਿਹੀ ਕਰਨਗੇ, ਇਹੋ ਜਿਹੀ ਭਰਨਗੇ। ਅੱਜ ਤੇਰੇ ਨਾਲ ਬਣੀ ਐ, ਕਦੇ ਉਹਦੇ ਨਾਲ ਵੀ ਬਣੂਗੀ ਬਹੂ ਨਾਲ, ਫਿਰ ਅੱਖਾਂ ਖੁੱਲਣਗੀਆਂ ਉਹਦੀਆਂ। ਇਹੋ ਜਿਹੇ ਭਾਈ ਕਦੇ ਵੀ ਭੈਣਾਂ ਕਾ ਦੁੱਖਾਂ 'ਚ ਨਹੀਂ ਖੜ ਸਕਦੇ, ਜਿਹੜੇ ਰੱਖੜੀ ਬਣਾਉਣ ਦੀ ਜਗ੍ਹਾ ਫਰੀ ਘੁੰਮਣ ਨੂੰ ਜਾਂਦੇ ਹੋਣ। ਮੇਰਾ ਵੀ ਇੱਕ ਭਾਈ ਹੈਗਾ ਧੀਏ ਇਹੋ ਜਿਹਾ, ਕਦੇ ਵੀ ਰੱਖੜੀ ਬੰਨਣ ਜਾਂਦੀ ਮੈਂ, ਕਦੇ ਉਹ ਪਾਲਟੀ 'ਚ ਵਗ ਜਾਂਦਾ, ਕਦੇ ਉਹ ਪਾਲਟੀ 'ਚ ਵਗ ਜਾਂਦਾ, ਕਦੇ ਨਹੀਂ ਮਾਂ ਦਾ ਪੁੱਤ ਘਰੇ ਮਿਲਿਆ ਕਦੇ ਵੀ। ਮੈਂ ਵੀ ਧੀਏ ਐਂ ਮਹਿਸੂਸ ਮਨਾਇਆ ਕਰਦੀ, ਫਿਰ ਹੌਲੀ ਹੌਲੀ ਵਕਤ ਨੂੰ ਆਪੇ ਮਨ ਸਮਝਾਤਾ। ਤੂੰ ਵੀ ਮਨ ਸਮਝਾ ਆਪਦਾ। ਇਹੋ ਜਿਹੇ ਭਾਈ ਨਹੀਂ ਭੈਣਾਂ ਦੇ ਦੁੱਖ ਸੁੱਖ 'ਚ ਖੜਿਆ ਕਰਦੇ। ਨਾ ਮੇਰੇ ਵਾਲਾ ਖੜਿਆ ਤੇ ਨਾ ਤੇਰੇ ਵਾਲਾ ਖੜਿਆ। ਤੇਰੇ ਨਾਲ ਪਹਿਲੀ ਵਾਰ ਬਣੀ ਐ, ਮੇਰੇ ਨਾਲ ਬਹੁਤ ਵਾਰੀ ਬਣ ਗਈ। ਤਕੜੀ ਹੋ, ਮਹਿਸੂਸ ਨਾ ਕਰੋ। ਪਰ ਵੀ ਗਈ ਥੀ ਧੀਏ ਰੱਖੜੀ ਬੰਨਣ?
ਹਾਂ ਬੇਬੇ।
ਮਿਲ ਗਿਆ ਥੀ?
ਨਾ ਬੇਬੇ, ਉਦੋਂ ਵੀ ਨਹੀਂ ਭਾਈ ਮਿਲਿਆ, ਭਾਬੀ ਨਾਲ ਜਾ ਰਿਹਾ ਸੀ ਰੱਖੜੀ ਬੰਨਣ।
ਤੂੰ ਪਿਛਲੇ ਸਾਲ ਫੋਨ ਕਰਕੇ ਨਹੀਂ ਗਈ ਥੀ ਧੀਏ?
ਬੇਬੇ, ਫੋਨ ਕਰਕੇ ਗਈ ਸੀਗੀ, ਉਦੋਂ ਕਹਿੰਦੇ ਵੀ ਸ਼ਾਮ ਨੂੰ ਜਾਵਾਂਗੇ ਰੱਖੜੀ ਬੰਨਣ, ਫਿਰ ਮੈਂ ਸਵੇਰੇ ਸਵੇਰੇ ਵਗ ਗਈ। ਮੇਰੇ ਤੋਂ ਪਹਿਲਾਂ ਹੀ ਜਾ ਰਿਹਾ ਸੀਗਾ ਵੀਰਾ ਭਾਬੀ ਨਾਲ ਰੱਖੜੀ ਬੰਨਣ।
ਹੈ ਬੋਲੀਏ, ਪਿਛਲੀ ਸਾਲ ਇਹ ਤੈਨੂੰ ਸਮਝਾਤਾ ਥੀ, ਫਿਰ ਤੂੰ ਸਮਝੀ ਨਹੀਂ। ਐਤਕੀ ਤਾਂ ਤੈਨੂੰ ਜਮੀ ਸਮਝਾਤਾ। ਤੂੰ ਐ ਨਾ ਸੋਚੀ ਧੀਏ ਵੀ ਭੜਕਾ ਰਹੀ ਐ, ਮੈਂ ਭੜਕਾ ਨਹੀਂ ਰਹੀ ਤੈਨੂੰ, ਮੈਂ ਤੈਨੂੰ ਸੱਚਾਈ ਦੱਸ ਰਹੀ ਹਾਂ। ਇਹ ਮੇਰੇ ਨਾਲ ਪਹਿਲਾਂ ਬਣ ਕੇ ਹਟਿਆ, ਹੁਣ ਤੇਰੇ ਨਾਲ ਬਣ ਰਿਹਾ, ਤੂੰ ਸਮਝ ਜਾ। ਬਾਕੀ ਤੂੰ ਪੜ੍ਹੀ ਲਿਖੀ ਐ ਧੀਏ, ਤੂੰ ਆਪ ਸੋਚ ਲਈ, ਮਨ ਨਾ ਮਾਰ ਲੇਗੀ ਤਾਂ ਠੀਕ ਰਹੇਗੀ, ਜ਼ਿੰਦਗੀ ਸੌਖੀ ਨਿਕਲ ਜੂਗੀ। ਭਾਈਆਂ ਬਿਨਾਂ ਸਰਨਾ ਤਾਂ ਹੈ ਤਾਂ ਔਖਾ ਏ, ਫਿਰ ਸਰਨਾ ਪੈਂਦਾ ਜਦੋਂ ਇਹੋ ਜਿਹੇ ਭਾਈ ਮਾੜੇ ਹੋਣ।
ਗੱਲ ਤਾਂ ਸਹੀ ਹੈ ਬੇਬੇ ਤੇਰੀ। ਹੁਣ ਤਾਂ ਗੱਲ ਵੀ ਨਹੀਂ ਕਰਦਾ ਸੀ ਮੇਰੇ ਨਾਲ ਸਹੀ ਢੰਗ ਨਾਲ। ਮੈਨੂੰ ਆਪ ਹੀ ਸੋਚ ਲੈਣਾ ਚਾਹੀਦਾ ਸੀ ਵੀ ਉਹ ਤਾਂ ਪਾਸਾ ਵੱਟਣ ਨੂੰ ਫਿਰਦਾ ਮੇਰੇ ਤੋਂ। ਮਨ ਨੂੰ ਕਿਵੇਂ ਸਮਝਾਵਾਂ ਬੇਬੇ, ਇੱਕੋ ਹੀ ਭਾਈ ਹੈ ਮੇਰਾ। ਉਹ ਤਾਂ ਚੰਦਰਾ ਨਹੀਂ ਸੋਚਦਾ ਆਪਦੀ ਭੈਣ ਵਾਸਤੇ, ਪਰ ਮੇਰਾ ਮਨ ਤਾਂ ਬਾਰ-ਬਾਰ ਉੱਥੇ ਹੀ ਜਾਂਦਾ ਨਾ।
ਮਨ ਤਾਂ ਉੱਥੇ ਜਾਣਾ ਹੈ ਧੀਏ, ਇਹ ਖੂਨ ਦੇ ਰਿਸ਼ਤੇ ਨੇ, ਮਨ ਸਮਝਾਉਣਾ ਹੀ ਪੈਂਦਾ ਹੈ।
ਭਾਈ ਤੋਂ ਵੱਖਰੇ ਹੋ ਜਾਂਦੇ, ਭੈਣਾਂ ਤੋਂ ਦੂਰ ਨਹੀਂ ਹੋਇਆ ਜਾਂਦਾ ਭਾਈਆਂ ਤੋਂ। ਮਨ ਉੱਥੇ ਹੀ ਜਾਂਦਾ ਗੇੜੇ ਖਾ ਖਾ ਕੇ। ਮੈਂ ਵੀ ਬੁੜੀ ਹੋ ਰਹੀ ਹਾਂ, ਮੈਂ ਤੈਨੂੰ ਸਮਝਾਈ ਤਾਂ ਜਾਂਦੀ ਹਾਂ ਧੀਏ, ਮੇਰਾ ਵੀ ਮਨ ਡੋਲ ਕੇ ਉੱਥੇ ਹੀ ਵਗ ਜਾਂਦਾ ਹੈ। ਫਿਰ ਕੀ ਕਰੀਏ ਜਦ ਆਪੇ ਮਾੜੇ ਹੋ ਰਹੇ ਨੇ।
ਸਹੀ ਕਿਹਾ ਬੇਬੇ, ਚੱਲ ਰੱਬ ਤਾਂ ਦੇਖਦਾ ਹੀ ਹੈ। ਚੰਗਾ ਭੈਣੇ ਸੁੱਖੀ, ਮੈਂ ਜਾਣੀ।
ਚੱਲ ਕਰੜੀ ਰਹੀ ਧੀਏ, ਮਨ ਨਾ ਡੋਲੀ ਇਹੋ ਜਿਹੇ ਭਾਈਆਂ ਖਾਤਰ।
ਠੀਕ ਹੈ ਬੇਬੇ। ਮਨ ਕਿਵੇਂ ਨਾ ਡੋਲੇ ਬੇਬੇ, ਮਨ ਤਾਂ ਮੁੜ ਮੁੜ ਕੇ ਗੇੜੇ ਖਾ ਕੇ ਉੱਥੇ ਹੀ ਜਾਈ ਜਾਂਦਾ ਭਾਈ ਕੋਲ, ਇਕੱਲਾ ਭਾਈ ਹੈ।
ਭੈਣੇ, ਆ ਡੋਲੂ ਲੈ ਆ ਦੁੱਧ ਦੁੱਧ ਪਾ ਦੇ ਡੋਲ ਚ ਪਾਇਆ ਨੀ। ਹਜੇ ਆਇਆ ਨਹੀਂ ਭੈਣ ਡੋਲ ਚ।